ਆਹ ਖਬਰ ਉਹਨਾਂ ਮੁੰਡੇ ਕੁੜੀਆਂ ਦੇ ਵਾਸਤੇ ਆ ਜਿਹੜੇ ਕਿ ਪਿਆਰ ਮੁਹੱਬਤਾਂ ਦੇ ਚੱਕਰਾਂ ਦੇ ਵਿੱਚ ਪਏ ਹੋਏ ਨੇ। ਜੇਕਰ ਤੁਸੀਂ ਵੀ ਆਪਣੇ ਪਿਆਰ ਦੇ ਉੱਤੇ ਅੱਖਾਂ ਬੰਦ ਕਰਕੇ ਵਿਸ਼ਵਾਸ ਕਰਦੇ ਹੋ ਤੇ ਵਿਆਹ ਤੋਂ ਪਹਿਲਾਂ ਹੀ ਉਸ ਦੇ ਨਾਲ ਸਾਰੀਆਂ ਹੱਦਾਂ ਪਾਰ ਕਰ ਲੈਂਦੇ ਹੋ, ਤਾਂ ਫਿਰ ਇਸ ਖਬਰ ਨੂੰ ਜ਼ਰਾ ਧਿਆਨ ਨਾਲ ਸੁਣਿਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਜੋ ਇਸ ਪੀੜਤ ਲੜਕੀ ਦੇ ਨਾਲ ਧੋਖਾ ਹੋਇਆ ਉਹ ਕਿਸੇ ਹੋਰ ਦੇ ਨਾਲ ਨਾ ਹੋ ਸਕੇ। ਮਾਮਲਾ ਸਾਹਮਣੇ ਆਇਆ ਬਰਨਾਲਾ ਤੋਂ। ਪਟਿਆਲਾ ਦੀ ਰਹਿਣ ਵਾਲੀ ਲੜਕੀ ਨੂੰ ਬਰਨਾਲੇ ਦੇ ਮੁੰਡੇ ਦੇ ਨਾਲ ਪਿਆਰ ਹੋ ਜਾਂਦਾ। ਉਸ ਤੋਂ ਬਾਅਦ ਮੁੰਡਾ ਕੁੜੀ ਨੂੰ ਵਿਆਹ ਦਾ ਝਾਂਸਾ ਦੇ ਕੇ ਉਸ ਦੇ ਨਾਲ ਵੱਖ-ਵੱਖ ਹੋਟਲਾਂ ਦੇ ਵਿੱਚ ਸਰੀਰਕ ਸਬੰਧ ਬਣਾਉਂਦਾ। ਇਹ ਇਲਜ਼ਾਮ ਖੁਦ ਪੀੜਤ ਲੜਕੀ ਨੇ ਪ੍ਰੈਸ ਕਾਨਫਰੰਸ ਕਰਕੇ ਲਗਾਏ ਨੇ ਤੇ ਨਾਲ ਹੀ ਸਮਾਜ ਸੇਵੀ ਸਿਮਰਨਜੀਤ ਸਿੰਘ ਇਸ ਲੜਕੀ ਦੇ ਹੱਕ ਦੇ ਵਿੱਚ ਆਇਆ, ਜਿਸ ਨੇ ਕਿਹਾ ਕਿ ਹੁਣ ਉਹ ਲੜਕਾ ਇਸ ਦੀਆਂ ਵੀਡੀਓ ਨੂੰ ਲੈ ਕੇ ਇਸ ਨੂੰ ਬਲੈਕਮੇਲ ਕਰ ਰਿਹਾ, ਕਿਉਂਕਿ ਹੋਟਲਾਂ ਦੇ ਵਿੱਚ ਇਸ ਦੀਆਂ ਅਸ਼ਲੀਲ ਵੀਡੀਓ ਵੀ ਬਣਾਈਆਂ ਗਈਆਂ।
ਅਤੇ ਬਰਨਾਲੇ ਦਾ ਇਹ ਮੁੰਡਾ ਸੀ, 6-7 ਮਹੀਨਿਆਂ ਤੋਂ ਮੇਰੇ ਲਿੰਕ 'ਚ ਸੀ ਅਤੇ ਮੇਰਾ ਡਿਵੋਰਸ ਹੋਇਆ ਹੋਇਆ ਸੀ। ਇਹਨੂੰ ਸਭ ਕੁਝ ਪਤਾ ਸੀ ਸ਼ੁਰੂ ਤੋਂ ਵੀ ਮੇਰਾ ਡਿਵੋਰਸ ਹੋਇਆ। ਮੇਰੇ ਹਸਬੈਂਡ ਨੇ ਆਲਰੇਡੀ ਮੈਰਿਜ ਕਰਵਾ ਲਈ ਸੀ ਕਿਸੇ ਹੋਰ ਨਾਲ ਅਤੇ ਇਹਨੇ ਮੈਨੂੰ ਟਰਸਟ ਦਵਾਇਆ ਸੀ ਮੈਂ ਤੇਰੇ ਨਾਲ ਵਿਆਹ ਕਰਵਾਊਂਗਾ। ਜਿਵੇਂ ਜਿਵੇਂ ਮੈਨੂੰ ਕਹਿੰਦਾ ਰਿਹਾ, ਮੈਂ ਮੰਨੀ ਗਈ। ਮੇਰੀ ਨਿਊਡ ਵੀਡੀਓ ਵਗੈਰਾ ਬਣਾਈ ਗਿਆ। ਮੈਨੂੰ ਐਂ ਸੀ, ਮੈਂ ਇਹਦੇ ਇਸ ਲਈ ਮੰਨੀ ਸੀ ਇਹਦੀ ਗੱਲ ਕਿਉਂਕਿ ਇਹ ਮੈਨੂੰ ਕਹਿੰਦਾ ਸੀ ਵੀ ਤੂੰ ਵੀ ਮੈਨੂੰ ਛੱਡ ਨਾ ਦੇਵੇਂ, ਵੀ ਮੈਨੂੰ ਯਕੀਨ ਦਿਵਾ। ਅੱਜ ਮੈਂ ਆਈ ਜਦੋਂ ਇਹਨਾਂ ਦੇ ਘਰ, ਮੈਂ ਕਿਹਾ ਇੱਕ ਮਹੀਨੇ ਤੋਂ ਇਹਨੇ ਮੇਰੇ ਨਾਲ ਗੱਲ ਬੰਦ ਕਰਤੀ, ਮੈਨੂੰ ਯੂਜ਼ ਕਰਦਾ ਰਿਹਾ, ਹੋਟਲਾਂ 'ਚ ਲੈ ਕੇ ਜਾਂਦਾ ਰਿਹਾ। ਅਤੇ ਅੱਜ ਜਦੋਂ ਮੈਂ ਇਹਦੇ ਘਰ ਆਈ ਤਾਂ ਇਹਦੀ ਭੈਣ ਨੇ, ਸੰਜਨਾ ਨੇ ਮੇਰੇ 'ਤੇ ਹੱਥ ਚੱਕਿਆ। ਮੈਂ 112 'ਤੇ ਕਾਲ ਕੀਤੀ ਅਤੇ ਮੇਰੀ ਸਿਟੀ 2 ਥਾਣੇ 'ਚ ਬਰਨਾਲੇ 'ਚ FRI, ਜਿੱਥੇ ਕੋਈ ਸੁਣਵਾਈ ਨਹੀਂ ਹੋਈ ਮੇਰੀ। ਫਿਰ ਮੈਨੇ SSP ਦਫ਼ਤਰ ਕੰਪਲੇਂਟ ਦਿੱਤੀ ਅਤੇ ਇਹ ਮੇਰੇ ਨੰਬਰ ਵੰਡ ਰਹੇ ਨੇ, ਮੈਨੂੰ ਧਮਕੀਆਂ ਦਵਾ ਰਹੇ ਨੇ ਵੀ ਤੈਨੂੰ ਅਸੀਂ ਮਾਰ ਦਾਂਗੇ ਜਾਨੋਂ, ਨਹੀਂ ਪੈਸੇ ਦੇ ਫਿਰ ਵੀਡੀਓ ਡਿਲੀਟ ਕਰੂੰਗਾ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੈਨੂੰ ਇਨਸਾਫ ਦਿਓ। ਮੇਰਾ ਮਾਂ ਬਾਪ ਵੀ ਨਹੀਂ ਹੈਗੇ, ਮੇਰਾ ਬਾਪ ਵੀ ਨਹੀਂ ਹੈਗਾ, ਮੈਂ ਬਹੁਤ ਦੁਖੀ ਹਾਂ। ਮੈਂ ਬਸ ਕਦੇ ਕਿਸੇ ਤੋਂ ਫੋਨ ਕਰਾਉਂਦੇ ਨੇ ਅਤੇ ਪਹਿਲਾਂ ਕਹਿੰਦਾ ਸੀ ਵਿਆਹ ਕਰਾਊਂਗਾ ਅਤੇ ਸਿਟੀ ਥਾਣੇ 'ਚ ਰਿਟਨ 'ਚ ਵੀ ਮੇਰੇ ਕੋਲ ਹੈਗਾ ਜਿਹ 'ਚ ਇਹਨੇ ਗੱਲ ਕਹੀ ਹੈ, ਇਹਦੇ ਘਰਦਿਆਂ ਨੇ, MC ਨੇ, ਸਾਰਿਆਂ ਨੇ ਵੀ ਅਸੀਂ ਵਿਆਹ ਕਰਾਵਾਂਗੇ। ਆਹ ਦੇਖ ਲਓ, ਸੋਮਵਾਰ ਨੂੰ ਫਿਰ ਮੁੱਕਰ ਗਈ। ਉਹ ਕਹਿੰਦਾ ਮੈਂ ਨਹੀਂ ਵਿਆਹ ਕਰਾਵਾਂਗਾ, ਕਹਿੰਦਾ ਕੁਛ ਵੀ ਕਰ ਲਾ ਤੂੰ। ਮੈਂ SSP ਦਫ਼ਤਰ ਹੀ, ਬਰਨਾਲਾ SSP ਦਫ਼ਤਰ ਦੀ ਕਾਰਵਾਈ ਕਹਿੰਦੇ ਨੇ ਵੀ ਹੋਏਗੀ। ਮੈਂ ਚਾਹੁੰਦੀ ਹਾਂ ਕਿ ਕਾਰਵਾਈ ਹੋਵੇ ਉਹ 'ਤੇ। ਉਹਨੇ ਜਿਵੇਂ ਮੇਰੀ ਜ਼ਿੰਦਗੀ ਖਰਾਬ ਕੀਤੀ ਹੈ, ਮੈਨੂੰ ਤਾਂ ਪਹਿਲਾਂ ਹੀ ਧੋਖਾ ਮਿਲਿਆ ਹੋਇਆ ਸੀ ਮੇਰੇ ਘਰ ਵਾਲੇ ਤੋਂ, ਮੈਂ ਦੂਸਰੀ ਵਾਰ ਉਹ 'ਤੇ ਯਕੀਨ ਕੀਤਾ ਸੀ ਵੀ ਜਿਵੇਂ ਉਹਨੇ ਮੈਨੂੰ ਬਲੈਕਮੇਲ ਕੀਤਾ, ਜਿੰਨਾ ਜੋਗੀ ਮੈਂ ਹੈਗੀ ਸੀ ਉਹਨੂੰ ਦਿੱਤੇ ਪੈਸੇ, ਵੀ ਉਹ 'ਤੇ ਹੁਣ ਬਣਦੀ ਕਾਰਵਾਈ ਹੋਵੇ। ਪੈਸਿਆਂ ਦੀ ਮੰਗ ਕਰ ਰਹੇ ਜੀ, 2 ਲੱਖ ਰੁਪਏ ਦੀ ਮੰਗ ਕਰਦਾ ਸੀ। ਮੈਂ ਉਹਨਾਂ ਨੂੰ 70,000 ਦੇ ਚੁੱਕੀ ਹਾਂ ਕੈਸ਼, ਕਿਉਂਕਿ ਮੈਂ ਪਾਰਕ ਹੋਸਪਿਟਲ 'ਚ ਕੰਮ ਕਰਦੀ ਸੀ। ਜੋ ਵੀ ਸੀ ਮੇਰਾ ਫੰਡ ਵਗੈਰਾ ਮੈਂ ਸਾਰਾ ਉਹਨੂੰ ਕਢਾ ਕੇ ਦਿੱਤਾ ਹੈ। ਪਰਚਾ ਹੋਣਾ ਚਾਹੀਦਾ ਜੀ ਇਹ 'ਤੇ।
ਇੱਕ ਵਿਸ਼ਾਲ ਨਾਂ ਦਾ ਮੁੰਡਾ ਜੋ ਕਿ ਬਰਨਾਲਾ ਦਾ ਰਹਿਣ ਵਾਲਾ ਏ, 1 ਨੰਬਰ ਗਲੀ, ਹਨੂੰਮਾਨ ਦੇ ਲਾਗੇ ਘਰ ਉਹਦਾ, ਮੰਦਰ ਦੇ ਨੀਅਰ ਅਬਾਊਟ। ਤੇ ਉਹ ਬੰਦੇ ਨੇ ਕੀ ਕੀਤਾ, ਉਹਨੂੰ ਜਦ ਕਿ ਸਾਰਾ ਕੁਝ ਪਤਾ ਸੀ ਕਿ ਇਹ ਇਹਦਾ ਆਲਰੇਡੀ ਡਿਵੋਰਸ ਚੱਲਦਾ ਜਾਂ ਵਿਆਹ ਸੀ, ਉਹਨੂੰ ਸਾਰਾ ਕੁਝ ਪਤਾ ਸੀ ਪਹਿਲੇ ਦਿਨ ਤੋਂ ਹੀ। ਜਿਸ ਟਾਈਮ ਤੋਂ ਪਟਿਆਲਾ ਦੀ ਗੱਲਬਾਤ ਚੱਲੀ ਇਹਨਾਂ ਦੀ, ਉਹ ਤੋਂ ਬਾਅਦ ਉਸ ਮੁੰਡੇ ਨੇ ਝਾਂਸਾ ਦੇ ਕੇ, ਲਾਰੇ ਲਾ ਕੇ ਕਿ ਮੈਂ ਤੇਰੇ ਨਾਲ ਵਿਆਹ ਕਰਾਵਾਂਗਾ, ਪਰ ਉਹ ਕੁੜੀ ਨੂੰ ਯੂਜ਼ ਕਰਦਾ ਰਿਹਾ ਅਲੱਗ-ਅਲੱਗ ਹੋਟਲਾਂ 'ਚ। ਜਿਵੇਂ ਕਿ ਬਰਨਾਲਾ ਦੀ ਗੱਲ ਕਰੀਏ, ਬਰਨਾਲਾ, ਮੋਹਾਲੀ, ਸਾਰੇ ਕਿਤੇ ਨੂੰ ਯੂਜ਼ ਕਰਦਾ ਰਿਹਾ। ਪਟਿਆਲਾ ਇਹਦੇ ਘਰ ਵੀ ਜਾਂਦਾ ਰਿਹਾ, ਆਪਣੀ ਮਾਂ ਨਾਲ ਵੀ ਗੱਲ ਕਰਾਉਂਦਾ ਰਿਹਾ, ਇਹਦੀ ਆਪਣੀ ਭੈਣ ਨਾਲ ਵੀ ਗੱਲ ਕਰਾਉਂਦਾ। ਇੱਕ ਕੁੜੀ ਵਿੱਚ ਹੋਰ ਹੈ ਪ੍ਰੀਆ, ਉਹਦੀ ਪੂਰੀ ਇਨਵੋਲਵਮੈਂਟ ਹੈ। ਇੱਕ ਇਹਦੀ ਭੈਣ ਹੈ ਮੁੰਡੇ ਦੀ, ਉਹਦੀ ਵੀ ਪੂਰੀ ਇਨਵੋਲਵਮੈਂਟ ਹੈ। ਕਿ ਹੁਣ ਅੱਜ ਇਹ ਭੈਣ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ ਕਿ ਇਹਨੂੰ ਇਨਸਾਫ ਮਿਲੇ। ਅਸੀਂ ਅੱਜ ਮਾਣਯੋਗ ਐਸਐਸਪੀ ਬਰਨਾਲਾ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਆਏ ਕਿ ਇਹਨੂੰ ਇਨਸਾਫ ਮਿਲਿਆ ਜਾਵੇ ਕਿ ਜਿਹੜਾ ਇਹਦੇ ਨਾਲ ਧੱਕਾ ਹੋ ਰਿਹਾ ਭੈਣ ਨਾਲ, ਕਿਸੇ ਹੋਰ ਨਾਲ ਨਾ ਹੋਵੇ।
ਉੱਥੇ ਇਸ ਮਾਮਲੇ ਦੇ ਉੱਤੇ ਪੁਲਿਸ ਅਧਿਕਾਰੀਆਂ ਦਾ ਵੀ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਦਾ ਕਹਿਣਾ ਹੈ ਕਿ ਲੜਕੀ ਵੱਲੋਂ ਸ਼ਿਕਾਇਤ ਦਿੱਤੀ ਗਈ ਹੈ, ਜਿਸ ਤੋਂ ਬਾਅਦ ਮਾਮਲਾ ਦਰਜ ਕਰਵਾਇਆ ਤੇ ਹੁਣ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਕੱਲ੍ਹ ਅਮਨਜੋਤ ਕੌਰ ਨਾਂ ਦੀ ਲੜਕੀ ਜੋ ਪਟਿਆਲੇ ਦੀ ਰਹਿਣ ਵਾਲੀ ਆ, ਉਹ ਮੇਰੇ ਪੇਸ਼ ਹੋਈ, ਜਿਹਨੇ ਦੱਸਿਆ ਵੀ ਉਹਦੇ ਨਾਲ ਕਿਸੇ ਮੁੰਡੇ ਨੇ ਚੀਟਿੰਗ ਕੀਤੀ ਆ, ਉਹਦਾ ਸ਼ੋਸ਼ਣ ਕੀਤਾ ਹੈਗਾ। ਉਸ ਦੇ ਰਿਗਾਰਡਿੰਗ ਪੇਸ਼ ਹੋਈ ਸੀ, ਜੋ ਮੈਂ ਦਰਖਾਸਤ ਉਹ ਇੰਚਾਰਜ ਸਾਈਬਰ ਸੈੱਲ ਨੂੰ ਮਾਰਕ ਕੀਤੀ ਹੈ, ਉਹਦੀ ਪੜਤਾਲ 'ਤੇ ਜੋ ਬਣਦੀ ਹੈ ਕਾਰਵਾਈ ਕੀਤੀ ਜਾਏਗੀ। ਨਹੀਂ, ਬਿਲਕੁਲ ਸਾਰਿਆਂ ਦੀ ਜਾਂਚ ਹੋਊਗੀ। ਜੇ ਉਹ ਪੇਸ਼ ਹੋਈ ਆ, ਉਹਨਾਂ ਨੇ ਦੱਸਿਆ ਵੀ ਅਸੀਂ ਪਹਿਲਾਂ ਸਿਟੀ 2 'ਚ ਦਿੱਤੀ ਸੀ ਵੀ ਕੋਈ ਕਾਰਵਾਈ ਨਹੀਂ ਹੋਈ, ਫਿਰ ਇਸ ਲਈ ਮੈਂ ਚੇਂਜ ਕਰਕੇ ਇੰਚਾਰਜ ਸਾਈਬਰ ਸੈੱਲ ਨੂੰ ਕੀਤੀ ਹੈ, ਉੱਥੇ ਜਿਹੜੀ ਬਣਦੀ ਕਾਰਵਾਈ ਆ ਉਹ ਕੀਤੀ ਜਾਊਗੀ।
ਖੈਰ ਦੇਖਿਆ ਜਾਵੇ ਤਾਂ ਅੱਜ ਦੇ ਸਮੇਂ ਦੇ ਵਿੱਚ ਕਿਸੇ ਤੇ ਵੀ ਭਰੋਸਾ ਨਹੀਂ ਕੀਤਾ ਜਾ ਸਕਦਾ ਤੇ ਜਦੋਂ ਤੱਕ ਮੁੰਡਾ ਤੁਹਾਡੇ ਨਾਲ ਵਿਆਹ ਨਹੀਂ ਰਚਾ ਲੈਂਦਾ, ਉਸ ਤੋਂ ਪਹਿਲਾਂ ਆਪਣੀਆਂ ਮਰਿਆਦਾ ਦੇ ਵਿੱਚ ਰਿਹਾ ਕਰੋ, ਇੰਨੀਆਂ ਹੱਦਾਂ ਪਾਰ ਨਾ ਕਰੋ ਕਿ ਬਾਅਦ ਦੇ ਵਿੱਚ ਤੁਹਾਨੂੰ ਪਛਤਾਵਾ ਪੱਲੇ ਰਹਿ ਜਾਵੇ। Haqeeqat TV Punjabi ਲਈ ਬਰਨਾਲਾ ਤੋਂ ਬਿਊਰੋ ਰਿਪੋਰਟ।